ਸੜਕ ਦੇ ਮੁੱਦੇ ਤੇ ਸੀ। ਇਹ ਸੜਕ ਦੀ ਥੋੜੀ ਜਿਹੀ ਜਾਣਕਾਰੀ ਹੈ ਜਿੰਨੀ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ, ਕਦੇ ਤਾਂ ਕਹਿੰਦੇ ਸੈਂਟਰ ਕੰਨੀਓ, ਕੋਈ ਕਹਿੰਦਾ ਪੰਜਾਬ ਕੰਨੀਓ, ਵੀ ਰੁਪਈਏ ਕਿੱਥੋਂ ਆਉਣੇ ਨੇ। ਚਲੋ ਸੱਠ ਚਾਲੀ ਦੀ ਰੇਤੀ ਆ, ਚਾਹੇ ਅੱਧੋ ਅੱਧ ਰੇਹਾ, ਪਰ ਇਹ ਗੱਲ ਨਾ ਸਮਝ, ਤੀਹ ਨੌ ਇੱਕੀ ਨੂੰ ਇਹਦੀ ਸੜਕ ਦੀ ਸ਼ੁਰੂਆਤ ਹੋਣੀ ਸੀਗੀ, ਜਿਹੜੀ ਪੰਦਰਾਂ ਮਹੀਨੇ ਦੇ ਵਿੱਚ ਬਣੀ ਤੀਹ ਬਾਰਾਂ ਦੋ ਹਜ਼ਾਰ ਬਾਈ ਦੇ ਵਿੱਚ। ਇਹਦੀ ਮਨਿਆਦ ਕਿੰਨੀ ਸੀਗੀ? ਪੰਜ ਸਾਲ ਦੀ। ਕਿੰਨੀ ਮਨਿਆਦ ਆ? ਉਨੱਤੀ ਬਾਰਾਂ ਦੋ ਹਜ਼ਾਰ ਸਤਾਈ। ਇਹ ਮੈਂ ਨਹੀਂ ਬੋਲਦਾ, ਇਹ ਬੋਰਡ ਬੋਲਦਾ ਇਹਨਾਂ ਨਾਲ ਲੱਗਿਆ ਹੋਇਆ। ਅੱਜ ਅਗਰ ਦੋ ਸਾਲ ਨੇ ਕਿ ਤਿੰਨ ਸਾਲ ਮਨਿਆਦ ਹੈਗੀ, ਬਿਨਾਂ ਸੜਕ ਬਣੀ ਤੋਂ ਦੇਖੋ ਉਹਦੀ ਤਿੰਨ ਸਾਲ ਮਨਿਆਦ ਹੈਗੀ ਸੜਕ ਦੀ। ਸੜਕ ਬਣੀ ਨਹੀਂ, ਉਹਦੀ ਤਿੰਨ ਸਾਲ ਮਨਿਆਦ ਰਹਿ ਗਈ। ਇਹ ਜਾ ਕੇ ਬੋਰਡ ਦੇਖ ਲਓ ਉੱਥੇ ਜਾ ਕੇ। ਹੁਣ ਸਾਨੂੰ ਇਹ ਵੀ ਪਤਾ ਲੱਗ, ਕੋਈ ਕਹਿ ਸਕਦਾ ਵੀ ਇਹ ਸੜਕ ਆ ਜਿਹੜੀ ਮਨਿਆਦ ਉਹਦੀ ਕਦ ਤੋਂ ਸ਼ੁਰੂ ਹੋਣੀ ਆ, ਵੀ ਪੰਜ ਸਾਲ ਦੀ ਕਦੋਂ ਸ਼ੁਰੂ ਹੋਣੀ ਆ?